ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਦੋਸਤੋ, ਭਾਈਓ, ਭੈਣੋ, ਭਰਾਵੋ, ਅੱਜ ਮੈਂ ਤੁਹਾਨੂੰ ਇੱਕ ਕਿਸਾਨ ਆ ਸਾਡਾ ਇੱਥੇ ਪਿੰਡ ਕਮਾਲੀ, ਆਹ ਕੋਲੇ ਪਿੰਡ ਆ, ਇੱਧਰਲੇ ਪਾਸੇ ਆ ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ ਹੋਊਗਾ। ਤੇ ਇਹ ਵੀਰ ਆ ਜੋ ਕਿ ਇਹ ਆਪਣਾ ਘਰ ਦਾ ਸਮਾਨ ਆ ਸ਼ੁੱਧ ਓਰਗੈਨਿਕ, ਤੁਸੀਂ ਪੜ੍ਹ ਵੀ ਸਕਦੇ ਆ, ਇਹਦੇ ਉੱਪਰ ਲਿਖਿਆ ਵਾ, ਫੋਨ ਨੰਬਰ ਵੀ ਲਿਖੇ ਵੇ ਆ। ਸ਼ੁੱਧ ਓਰਗੈਨਿਕ ਸਰ੍ਹੋਂ ਦਾ ਤੇਲ ਅਤੇ ਹਲਦੀ ਇਹ ਵੀਰ ਇੱਥੇ ਵੇਚ ਰਹੇ ਆ। ਆਹ ਪਾਸਾ ਜਿਹੜਾ, ਆਹ ਰੋਡ ਇੱਧਰ ਚੁੰਨੀ ਤੇ ਆ ਰਹੀ ਆ। ਜਿੱਕਣਾ ਇਹ ਬੱਸ ਚੁੰਨੀ ਨੂੰ ਜਾ ਰਹੀ ਹੈ, ਉਹ ਗੱਡੀਆਂ ਚੁੰਨੀ ਤੇ ਆ ਰਹੀਆਂ। ਤੇ ਆਹ ਰੋਡ ਜਾਂਦੀ ਆ ਮੋਰਿੰਡੇ ਨੂੰ ਇੱਕਣਾ। ਆਹ ਸਾਈਡ ਮੋਰਿੰਡੇ ਵਾਲੀ ਆ, ਆਹ ਸਾਡੀ ਗੱਡੀ ਖੜ੍ਹੀ ਆ। ਆਹ ਪਾਸੇ ਤੇ ਮੋਰਿੰਡੇ ਨੂੰ ਜਾ ਰਹੀਆਂ ਗੱਡੀਆਂ ਉਹ। ਤੇ ਆਹ ਆ ਗਿਆ ਇੱਥੇ ਇਹਨਾਂ ਦਾ ਬੱਸ ਸਟੈਂਡ ਆ ਗਿਆ ਪਿੰਡ ਕਮਾਲੀ ਦਾ। ਤੇ ਇੱਧਰਲੇ ਪਾਸੇ ਪਿੰਡ ਖੇੜੀ ਵੀਰ ਸਿੰਘ ਆ ਗਿਆ, ਸਾਹਮਣੇ ਗੁਰਦੁਆਰਾ ਸਾਹਿਬ ਵੀ ਤੁਸੀਂ ਵਿੱਚੋਂ ਦੇਖ ਸਕਦੇ ਆ, ਮੈਂਸ਼ਨ ਹੋਊਗਾ। ਤੇ ਇੱਧਰ ਪਿੰਡ ਕਮਾਲੀ ਆ ਗਿਆ। ਆਪਾਂ ਗੱਲਬਾਤ ਕਰਦੇ ਆ ਇਹਨਾਂ ਗੈਲ ਵੀ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਕੰਮ ਕਰਦਿਆਂ ਨੂੰ, ਔਰ ਸਾਰਾ ਰੇਟ ਵਗੈਰਾ ਵੀ ਇਹ ਦੱਸਣਗੇ। ਸ਼ੁੱਧ ਓਰਗੈਨਿਕ ਹਲਦੀ ਅਤੇ ਸਰ੍ਹੋਂ ਦਾ ਤੇਲ ਵੇਚਦੇ ਆ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਰਦਾਰ ਲਖਵਿੰਦਰ ਸਿੰਘ।
ਤੇ ਪਿੰਡ ਤੁਹਾਡਾ ਜੀ? ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ?
ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ।
ਤੇ ਬਲਾਕ ਪੈ ਜਾਂਦਾ?
ਬਲਾਕ ਬੱਸੀ ਪਠਾਣਾ।
ਬੱਸੀ ਪਠਾਣਾ। ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ ਤਕਰੀਬਨ ਇੱਦਾਂ ਟਰਾਲੀ ਲਾ ਕੇ ਵੇਚਦਾ ਤਾਂ ਸਾਲ ਹੋ ਚੱਲਿਆ ਜੀ।
ਇੱਕ ਸਾਲ ਹੋ ਗਿਆ ਤੁਹਾਨੂੰ?
ਹਾਂਜੀ।
ਕੰਮ ਕਰਦਿਆਂ ਨੂੰ।
ਕੰਮ ਅਸੀਂ ਹਲਦੀ ਦਾ ਸ਼ੁਰੂ ਕੀਤਾ ਸੀਗਾ 2020 ਦੇ ਵਿੱਚ, ਜਦੋਂ ਕਰਕੇ ਲੱਗਿਆ ਸੀ।
ਅੱਛਾ ਜੀ।
ਉਦੋਂ ਅਸੀਂ 1 ਕਨਾਲ ਤੋਂ ਸ਼ੁਰੂ ਕੀਤੀ ਸੀ ਇਹ ਬੀਜਣੀ, ਬੀਜ ਲਿਆ ਕੇ ਤਾਂ ਆਪਣਾ ਤਿਆਰ ਕਰਕੇ। ਉਸ ਤੋਂ ਬਾਅਦ 'ਚ ਫਿਰ ਅਸੀਂ ਅੱਧਾ ਕਿੱਲਾ ਲਾਈ, ਫਿਰ ਉਹ ਤੋਂ ਅਗਲੇ ਸਾਲ 2.5 ਕਿੱਲੇ ਲਾਈ।
ਅੱਛਾ ਜੀ।
ਫਿਰ ਉਹ ਹੁਣ ਜਿਹੜਾ ਸਮਾਨ ਹੈ ਅਸੀਂ ਹੌਲੀ ਹੌਲੀ ਤਿਆਰ ਕਰਕੇ ਆਪ ਪੀਹ ਕੇ ਆਪ ਵੇਚਦੇ ਹਾਂ।
ਤੁਹਾਨੇ ਆਪਣੀ ਚੱਕੀ ਲਾਈ ਵੀ ਹੈ? ਹਾਂਜੀ।
ਹਾਂਜੀ, ਹਾਂ।
ਆਹ ਹਲਦੀ ਪੀਹਣੇ ਵਾਲੀ ਆ ਤੁਹਾਡੀ ਆਪਣੀ ਹੈ ਜੀ?
ਹਾਂਜੀ, ਹਾਂ।
ਜਿੱਕਣਾ ਸਰ੍ਹੋਂ ਦਾ ਤੇਲ ਆ ਜੀ, ਸਰ੍ਹੋਂ ਦਾ ਤੇਲ ਆ।
ਸਰ੍ਹੋਂ ਦਾ ਤੇਲ ਅਸੀਂ ਕੋਹਲੂ ਤੋਂ ਕਢਾ ਕੇ, ਸਰ੍ਹੋਂ ਆਪਣੀ ਦਾ ਕਢਾ ਕੇ ਵੇਚਦੇ ਹਾਂ।
ਸਰ੍ਹੋਂ ਤੁਸੀਂ ਆਪ ਬੀਜੀ ਵੀ ਹੁੰਦੀ ਹੈ? ਹਾਂਜੀ। ਸਰ੍ਹੋਂ ਕਿੰਨੀ ਕੁ ਬੀਜੀ ਵੀ ਹੈ?
ਸਰ੍ਹੋਂ 4-5 ਕਿੱਲੇ ਬੀਜ ਲਈਦੀ ਹੈ।
5 ਕਿੱਲੇ।
ਸਾਲ ਦੇ ਵਿੱਚ ਤੇਲ ਵਿਕ ਜਾਂਦਾ।
ਅੱਛਾ, ਇੱਕ ਸਾਲ ਦੇ ਵਿੱਚ 5 ਕਿੱਲੇ ਇਹਨਾਂ ਕੋਲ ਸਰ੍ਹੋਂ ਦੇ ਹੁੰਦੇ ਆ। ਇਹ ਤੇਲ ਕਢਾ ਕੇ ਆਪ ਵੇਚਦੇ ਆ ਕਹਿੰਦੇ ਅਸੀਂ। ਇੱਕ ਸਾਲ 'ਚ ਸਾਰਾ ਜਾਣੀ ਉਹ ਲੱਗ ਜਾਂਦਾ ਹੈ।
ਹਾਂਜੀ, ਹਾਂ।
ਤੇ ਸਰ੍ਹੋਂ ਕਿਹੜਾ ਬੀਜ ਹੈ ਤੁਹਾਡੇ ਕੋਲ?
ਸਰ੍ਹੋਂ ਸਾਡੇ ਕੋਲ ਪੀਲੀ ਸਰ੍ਹੋਂ ਵੀ ਹੈ।
ਪੀਲੀ ਸਰ੍ਹੋਂ।
ਹਾਂਜੀ।
ਉਹਦਾ ਝਾੜ ਝੂੜ ਕੀ ਹੈ ਜੀ?
ਉਹਦਾ ਝਾੜ 8 ਕੁਇੰਟਲ ਨਿਕਲ ਜਾਂਦਾ ਕਿੱਲੇ ਦਾ।
ਪੀਲੀ ਸਰ੍ਹੋਂ ਦਾ ਜੀ। ਤੇ ਪੀਲੀ ਸਰ੍ਹੋਂ ਦਾ ਝਾੜ ਵੀ ਕਹਿੰਦੇ 8 ਕੁਇੰਟਲ ਨਿਕਲ ਜਾਂਦਾ। ਪੀਲੀ ਸਰ੍ਹੋਂ ਦਾ ਇਹ ਤੇਲ ਆ ਜਿਹੜਾ ਹੈਗਾ।
ਵਧੀਆ ਕੁਆਲਿਟੀ ਦਾ ਹੁੰਦਾ।
ਤੇ ਲਿਆਇਓ ਚੱਕ ਕੇ ਤੇਲ ਜੀ। ਤੇ ਤੁਸੀਂ ਦੇਖ ਸਕਦੇ ਆ, ਭਰਾਵੋ, ਇਹ ਹਲਦੀ ਇਹਨਾਂ ਦੀ ਪਈ ਆ, ਸਰ੍ਹੋਂ ਦਾ ਤੇਲ ਆ ਜਿਹੜਾ ਇਹ ਦਿਖਾ ਰਹੇ ਆ ਆਪਾਂ ਨੂੰ। ਆਹ ਦੇਖ ਲਓ।
ਦੇਖੋ, ਦਿਖਦਾ ਐਨ ਸਾਫ਼।
ਐਨ ਸਾਫ਼ ਦਿਖਦਾ ਬਿਲਕੁਲ ਜੀ ਵਿੱਚ ਨੂੰ ਵੀ। ਇਹ ਸਰ੍ਹੋਂ ਦੇ ਤੇਲ ਦਾ ਕੀ ਰੇਟ ਹੈ ਜੀ?
ਇਹ 200 ਰੁਪਏ ਕਿਲੋ ਹੈ ਜੀ।
ਸਰ੍ਹੋਂ ਦਾ ਤੇਲ ਵੀ 200 ਰੁਪਏ ਕਿਲੋ ਹੈ। ਤੇ ਹੌਲੀ ਹੌਲੀ ਕਿਸਾਨ ਆ ਜਿਹੜੇ ਸਾਡੇ, ਆਪਣਾ ਰੁਝੇਵਾਂ ਇਹਨਾਂ ਦਾ ਵੱਧ ਰਿਹਾ ਹੈ। ਜਦ ਨਾ ਆਪਣੇ ਕਰੋਨਾ ਦਾ ਆਇਆ ਤਾਂ ਇੱਕ ਆਇਆ ਤਾਂ ਹੈ ਹੀ, ਤਾਂ ਗੌਰਮੈਂਟ ਨੇ ਇੱਕ ਇਹ ਬਣਾਇਆ ਤਾਂ ਸਾਰਾ ਸਾਜ਼ਿਸ਼ ਰਚੀ ਹੋਈ ਤੀ। ਉਹ ਸਮੇਂ ਇਹਨਾਂ ਨੇ ਕੰਮ ਸ਼ੁਰੂ ਕਰਿਆ ਤਾਂ ਸਾਰਾ ਹੀ ਆਹ ਵਿੱਚੇ ਹਲਦੀ ਦਾ, ਵਿੱਚੇ ਤੇਲ ਦਾ। ਦੇਖ ਲਓ, ਇਹਨਾਂ ਨੂੰ ਤਕਰੀਬਨ ਤੁਹਾਨੂੰ ਇਹ ਪੰਜਵਾਂ ਸਾਲ ਲੱਗਿਆ ਵਾ ਜੀ?
3 ਸਾਲ ਹੋ ਗਏ, ਤਿੰਨ ਹੋ ਗਏ ਪੂਰੇ, ਚੌਥਾ ਲੱਗਿਆ ਹੋਇਆ।
ਚੌਥਾ ਲੱਗਿਆ ਵਾ ਤੁਹਾਨੂੰ, ਤਿੰਨ ਪੂਰੇ ਹੋ ਗਏ, ਚੌਥਾ ਸਾਲ ਕਹਿੰਦੇ ਇਹ ਲੱਗਿਆ ਵਾ ਕੰਮ ਕਰਦਿਆਂ ਨੂੰ। ਕੋਈ ਵੀ ਵੀਰ ਭਰਾ ਸਾਡਾ ਇਹਨਾਂ ਕੋਲ ਤੇ ਸਮਾਨ ਆਪਣਾ ਖਰੀਦ ਸਕਦਾ ਹੈ। ਥੱਲੇ ਫੋਨ ਨੰਬਰ ਵੀ ਇਹਨਾਂ ਦੇ ਆ, ਤੁਸੀਂ ਸਾਹਮਣੇ ਫੋਨ ਨੰਬਰ ਵੀ ਚੰਗੀ ਤਰ੍ਹਾਂ ਨੋਟ ਕਰ ਲਓ। ਇੱਥੇ ਇਹ ਬਿਲਕੁਲ ਕਮਾਲੀ ਬੱਸ ਸਟੈਂਡ ਦੇ ਕੋਲ ਇਹਨਾਂ ਨੇ ਆਪਣਾ ਆਹ ਲਾਇਆ ਵਾ, ਬੱਸ ਸਟੈਂਡ ਆ ਗਿਆ, ਕਮਾਲੀ ਪਿੰਡ ਆ ਗਿਆ। ਇੱਥੇ ਖੜ੍ਹ ਕੇ ਇਹ ਵੀਰ ਸਾਡਾ ਇਹ, ਤੁਹਾਡਾ ਸਮਾਂ ਕਿੰਨਾ ਹੁੰਦਾ ਜੀ? ਸਮਾਂ ਵੀ ਦੱਸ ਦਿਓ ਬੰਦਿਆਂ ਨੂੰ।
ਦੁਪਹਿਰੇ ਤਕਰੀਬਨ 10 ਕੁ ਵਜੇ ਤੋਂ ਆ ਜਾਂਦੇ ਹਾਂ ਅਸੀਂ, 5 ਕੁ ਵਜੇ ਤੱਕ, 5-6 ਵਜੇ ਤੱਕ ਰਹਿੰਦੇ ਹਾਂ।
ਸਵੇਰੇ 10 ਵਜੇ ਆ ਕੇ ਸ਼ਾਮ ਦੇ 5-6 ਵਜੇ ਤੱਕ ਤੁਸੀਂ ਰਹਿੰਦੇ ਆ।
ਹਾਂਜੀ, ਹਾਂ।
ਤੇ ਆਹ ਦੇਖ ਲਓ, ਇਹਨਾਂ ਨੇ ਸਾਰਾ ਸਿਸਟਮ ਆਪਣਾ ਤਿਆਰ ਕਰਕੇ ਤੇ ਇੱਧਰ ਟਰੈਕਟਰ ਖੜ੍ਹਾ ਇਹਨਾਂ ਨੇ ਆਪਣਾ ਕੋਲੇ ਆ, ਬਿਲਕੁਲ ਇਹ ਪਿੰਡ ਦੇ ਨਾਲ ਲੱਗਵਾਂ ਇਹਨਾਂ ਦਾ ਇਹ ਲਾਈ ਵੀ ਇਹਨਾਂ ਨੇ ਆਪਣੀ, ਇੱਦਾਂ ਆਪ ਸੇਲ ਕਰਦੇ ਆ। ਸਾਰਾ ਤਿਆਰ ਆਪ ਹੀ ਸਮਾਨ ਤਿਆਰ ਕਰਕੇ ਆਪ ਹੀ ਸੇਲ ਕਰਦੇ ਆ। ਸੋ ਭਰਾਵੋ, ਸ਼ੁੱਧ ਜੋ ਤੁਹਾਨੂੰ ਬਿਲਕੁਲ ਓਰਗੈਨਿਕ ਹਲਦੀ ਅਤੇ ਤੇਲ ਇਸ ਵੀਰ ਕੋਲ ਤੇ ਤੁਹਾਨੂੰ ਮਿਲੂਗਾ। ਤੁਸੀਂ ਫੋਨ ਨੰਬਰ ਇਹਨਾਂ ਦੇ ਲਿਖੇ ਪਏ ਆ, ਤੁਹਾਨੂੰ ਅਸੀਂ ਦਿਖਾ ਦਿੱਤੇ ਆ। ਸੋ ਭਰਾਵੋ, ਸ਼ੁੱਧ ਖਾਓ, ਸਿਹਤਾਂ ਨੂੰ ਆਪਣੀਆਂ ਨੂੰ ਬਣਾਓ। ਤੇ ਵੀਰ ਆ, ਹਰ ਇੱਕ ਭੈਣ ਭਾਈ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਕਿਸਾਨਾਂ ਦਾ ਸਾਥ ਦਈਏ, ਜੋ ਕਿ ਕਿਸਾਨ ਸਾਡੇ ਆਪ ਹੌਲੀ ਹੌਲੀ ਵੇਚਣ ਵੀ ਲੱਗ ਗਏ, ਉਗਾਉਂਦੇ ਵੀ ਹੈਗੇ ਨੇ, ਹੁਣ ਵੇਚਣਾ ਵੀ ਇਹਨਾਂ ਨੇ ਆਪ ਸ਼ੁਰੂ ਕਰਤਾ। ਕਾਫੀ ਜਗ੍ਹਾ ਮੈਂ ਹੋਰ ਵੀ ਕਈ ਵੀਡੀਓ ਬਣਾ ਕੇ ਪਾਈਆਂ ਤੀਆਂ ਕਿਸਾਨਾਂ ਦੀਆਂ ਹੀ, ਜਿਹੜੇ ਕੰਮ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਤੇ ਹੁਣ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਕੋਲ ਤੇ ਆ ਕੇ ਜਿੰਨੇ ਵੀ ਸਾਡੇ ਭਰਾ ਏ ਵੀਡੀਓ ਨੂੰ ਦੇਖਣਗੇ ਔਰ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਤੁਸੀਂ ਕਰਨਾ ਹੈ। ਮੈਂ ਤਾਂ ਕਹਿੰਦਾ ਘੱਟ ਹੁੰਦਾ ਸ਼ੇਅਰ ਕਰਨੇ ਨੂੰ, ਆਪਣੇ ਆਪ ਹੀ ਤੁਸੀਂ ਵੀਡੀਓ ਨੂੰ ਭਰਾਵੋ ਸ਼ੇਅਰ ਕਰੋ। ਨਾਲ ਇਹਨਾਂ ਕੋਲ ਤੇ ਆ ਕੇ ਸ਼ੁੱਧ ਸਮਾਨ ਆ ਜਿਹੜਾ ਹਲਦੀ ਅਤੇ ਸਰ੍ਹੋਂ ਦਾ ਤੇਲ ਤੁਸੀਂ ਖਰੀਦ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।